ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਆਈ ਆ ਮੈਨੂੰ ਸਿਰਾਂ। ਮੇਰਾ ਅੱਜ ਮੱਝ ਕਹਿਣ ਨੂੰ ਨਾ ਜੀਅ ਨਹੀਂ ਕਰਦਾ, ਮੈਨੂੰ ਇੰਨਾ ਇੱਥੇ ਗੁੱਸਾ ਆਈ ਜਾਂਦਾ ਨਾ, ਮੱਝ ਵੀ ਹਜੇ ਇਹਦੇ ਨਾਲੋਂ ਚੰਗੀਆਂ ਆ, ਹੈ ਨਾ। ਐਡੀ ਗੰਦੀ ਜਨਾਨੀ ਆ, ਰਿਪਲਾਈ 'ਤੇ ਰਿਪਲਾਈ, ਰਿਪਲਾਈ 'ਤੇ, ਜੇ ਕੁਛ ਹੋ ਜਾਂਦਾ ਉਹ ਲੋਕਾਂ ਨੂੰ ਬਲੇਮ ਕਰਨ ਲੱਗ ਜਾਂਦੀ ਹੈ, ਹੈ ਨਾ। ਅੱਜ ਇਹਦਾ ਸਾਰਾ ਕੁਛ ਦਿਖਾਵਾਂਗੇ ਤੁਹਾਨੂੰ ਵੀ ਇਹਨੇ ਕੀ ਕੀ ਕੰਜਰ ਪੋਹ ਕਰਦੀ ਫਿਰਦੀ ਆ ਅਤੇ ਬਲੇਮ ਲੋਕਾਂ ਨੂੰ ਕਹੀ ਜਾਂਦੀ ਹੈ ਨਾ। ਇਹਨੇ ਟਿਕਟੋਕ 'ਤੇ ਵੀਡੀਓ ਪਾਈ ਆ, ਮੈਂ ਪਹਿਲਾਂ ਉਹ ਦਿਖਾਉਣੀ।
ਤੇ ਗਾਇਸ, ਮੇਰੀ ਨਾ ਇੱਕ ਰੀਲ ਚੱਕ ਚੱਕ ਕੇ ਕਾਫੀ ਪੇਜ ਵਾਲੇ ਆਪਣੇ ਪੇਜ ਤੇ ਪਾ ਰਹੇ ਆ, ਜਿਹੜੀ ਮੈਂ ਹਸਪੀਟਲ 'ਚ ਬਣਾਈ ਸੀ, ਠੀਕ ਆ। ਤੇ ਉੱਤੇ ਲਿਖ ਰਿਹਾ ਕਿ ਇਹ ਕਲਯੁਗੀ ਮਾਂ ਆ, ਇਹਨੂੰ ਆਪਣੇ ਬੱਚੇ ਦੀ ਫਿਕਰ ਨਹੀਂ, ਇਹ ਰੀਲਾਂ ਬਣਾ ਰਹੀ ਆ, ਵਾਇਸ ਵੀ ਆਪਣੀ ਆਵਾਜ਼ ਵੀ ਬੋਲ ਕੇ ਕਹਿ ਰਹੇ ਆ ਹਨਾ ਵੀ ਇਹ ਇਹਨੂੰ ਬੱਚੇ ਦਾ ਫਿਕਰ ਨਹੀਂ ਆ, ਫਿਰ ਹਸਪੀਟਲ 'ਚ ਰੀਲਾਂ ਬਣਾਉਂਦੀ, ਮੁੰਡਾ ਬਿਮਾਰ ਪਿਆ। ਪਹਿਲੀ ਗੱਲ ਮੈਂ ਤੁਹਾਨੂੰ ਕਹਿ ਦੱਸ ਦਿਆਂ, ਉਹ ਰੀਲ ਸਿਰਫ ਮੈਂ ਆਪਣੇ ਜਵਾਕ ਦੀ ਖੁਸ਼ੀ ਲਈ ਬਣਾਈ ਸੀ, ਕੋਈ ਮੈਂ ਉਹਦੇ 'ਚ ਨੱਚਦੀ ਨਹੀਂ ਪਈ ਸੀ, ਖੜ ਕੇ ਸਿਰਫ ਲਿਪਸਿੰਗ ਕੀਤੀ ਆ, ਉਹ ਵੀ ਮੇਰਾ ਆਪਣੇ ਬੇਟੇ ਦਾ ਮਨ ਖੁਸ਼ ਕਰਨ ਲਈ, ਉਹਨੂੰ ਹਸਾਉਣ ਲਈ ਬਣਾਈ ਸੀ, ਉਹ ਪਿਆ ਸੀ ਸੈਡ, ਠੀਕ ਆ। ਤੇ ਬਾਕੀ ਇਦਾਂ ਦੀਆਂ ਤੁਸੀਂ ਚੱਕ ਚੱਕ ਕੇ ਨਾ ਐਵੇਂ ਕੋਈ ਮੇਰੀ ਵੀਡੀਓ, ਮੇਰੀ ਪ੍ਰੋਫਾਈਲ 'ਚ ਕੋਈ ਕਿਸੇ ਨੂੰ ਮੈਂ ਗਲਤ ਮੈਸੇਜ ਨਹੀਂ ਦਿੰਦੀ, ਕੋਈ ਗਲਤ ਵੀਡੀਓ ਨਹੀਂ ਬਣਾਉਂਦੀ, ਠੀਕ ਆ। ਨਾ ਬੰਦੇ ਨੂੰ ਮੈਂਟਲੀ ਪਰੇਸ਼ਾਨ ਕਰਿਆ ਕਰੋ। ਮੇਰਾ ਬੇਟਾ ਪਹਿਲਾਂ ਹੀ ਮੈਂਟਲੀ ਅਪਸੈਟ ਆ, ਉਹਦੀ ਮੈਡੀਸਨ ਚੱਲ ਰਹੀ ਹੈ, ਦਿਮਾਗੀ ਤੌਰ ਤੇ ਉਹ ਬਹੁਤ ਪਰੇਸ਼ਾਨ ਹੋ ਰਿਹਾ। ਅਸੀਂ ਉਹਨੂੰ ਲੈ ਕੇ ਵੈਸੇ ਦੋ ਦਿਨ ਤੋਂ ਬਹੁਤ ਜ਼ਿਆਦਾ ਅਪਸੈਟ ਆ, ਸਾਰੀ ਸਾਰੀ ਰਾਤ ਉਹ ਸੌਂਦਾ ਨਹੀਂ, ਉਹ ਰੋਂਦਾ ਰਹਿੰਦਾ, ਠੀਕ ਆ ਨਾ, ਤੇ ਬੈਠਾ ਰਹਿੰਦਾ ਉਹ। ਉਹਨੂੰ ਅਸੀਂ ਵੈਸੇ ਫੋਨ ਦਿੰਦੇ ਨਹੀਂ, ਦਸ ਮਿੰਟ ਲਈ ਅਸੀਂ ਉਹਦੇ ਕੋਲ ਬੈਠ ਕੇ ਉਹਨੂੰ ਫੋਨ ਵੈਸੇ ਹੀ ਕਹਿ ਦਈਦਾ ਵੀ ਚਲ ਥੋੜ੍ਹੀ ਦੇਰ ਉਹਨੂੰ ਬੁਲਾਉਣ ਵਾਸਤੇ ਅਸੀਂ ਉਹਨੂੰ ਫੋਨ ਦਿਖਾਉਂਦੇ ਹਾਂ, ਵੈਸੇ ਤਾਂ ਅਸੀਂ ਉਹਨੂੰ ਜ਼ਿਆਦਾ ਦਿੰਦੇ ਨਹੀਂ ਫੋਨ। ਉਹ ਕਿਤੇ ਸਕਰੋਲ ਕਰਦੇ ਮੇਰੀ ਰੀਲ ਉਹਦੇ ਸਾਹਮਣੇ ਆ ਗਈ, ਉਹ ਫੇਰ ਅਪਸੈਟ ਹੋ ਗਿਆ। ਉਹਦੀ ਮੈਡੀਸਨ ਚੱਲ ਰਹੀ ਹੈ, ਮੇਰਾ ਬੇਟਾ ਬਹੁਤ ਜ਼ਿਆਦਾ ਬਿਮਾਰ ਆ, ਪਲੀਜ਼ ਇੱਦਾਂ ਦੀ ਚੀਜ਼ਾਂ ਨਾ ਕਰੋ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਮੈਨੂੰ ਬਲੌਕ ਕਰ ਦਿਓ ਜੇ ਤੁਹਾਨੂੰ ਮੇਰੀ ਰੀਲ ਨਹੀਂ ਚੰਗੀ ਲੱਗਦੀ, ਠੀਕ ਆ ਨਾ। ਹਾਂ, ਹਸਪੀਟਲ 'ਚ ਮੈਂ ਵੀਡੀਓਜ਼ ਬਣਾਈਆਂ, ਤੁਹਾਨੂੰ ਨਹੀਂ ਚੰਗੀ ਲੱਗਦੀ ਤੁਸੀਂ ਨਾ ਦੇਖੋ। ਪੰਦਰਾਂ ਸਕਿੰਟ ਦੀ ਰੀਲ ਤੋਂ ਤੁਸੀਂ ਕਿਸੇ ਨੂੰ ਕਿਵੇਂ ਜੱਜ ਕਰ ਸਕਦੇ ਹੋ ਕਿ ਉਹ ਚੰਗੀ ਮਾਂ ਨਹੀਂ ਹੈਗੀ, ਠੀਕ ਆ। ਤੁਹਾਨੂੰ ਕੀ ਪਤਾ ਮੈਂ ਉਹਨੂੰ ਜੰਮਿਆ, ਮੇਰਾ ਬੱਚਾ ਵਾ, ਮੈਨੂੰ ਪਤਾ ਮੈਂ ਉਹਨੂੰ ਕਿਵੇਂ ਸੰਭਾਲਦੀ ਹਾਂ, ਕਿਵੇਂ ਸਾਂਭਣਾ, ਮੈਂ ਉਹਦੀ ਕੇਅਰ ਕਰਦੀ ਹਾਂ ਜਾਂ ਨਹੀਂ ਕਰਦੀ, ਤੁਹਾਨੂੰ ਕੀ ਪਤਾ। ਅਕਸਰ ਮੈਂ ਉਹਨੂੰ ਜੰਮਿਆ, ਬਾਰਾਂ ਸਾਲਾਂ ਦਾ ਹੋ ਗਿਆ, ਐਵੇਂ ਹੋ ਗਿਆ, ਮੇਰੀ ਕੇਅਰ ਤੋਂ ਬਿਨਾਂ ਹੀ ਹੋ ਗਿਆ। ਤੁਸੀਂ ਚੱਕ ਚੱਕ ਕੇ ਪੇਜਾਂ ਤੇ ਰੀਲਾਂ ਵਾਇਰਲ ਕਰ ਰਹੇ ਹੋ। ਰਿਕੁਐਸਟ ਆ, ਪਲੀਜ਼ ਇੱਦਾਂ ਨਾ ਕਰੋ, ਕਿਸੇ ਨੂੰ ਨਾ ਮੈਂਟਲੀ ਪਰੇਸ਼ਾਨ ਕਰੋ। ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤੁਸੀਂ ਨਾ ਦੇਖੋ। ਵੈਸੇ ਵੀ ਮੈਂ ਸੋਸ਼ਲ ਮੀਡੀਆ ਨਹੀਂ ਵੀਡੀਓਜ਼ ਕੋਈ ਵੀ ਹਜੇ ਪਾ ਰਹੀ ਕਿਉਂਕਿ ਮੇਰਾ ਬੇਟਾ ਡਿਸਟਰਬ ਆ, ਨਾ ਮੈਂ ਕਿਸੇ ਦੀ ਪ੍ਰਮੋਸ਼ਨ ਕਰਨੀ ਆ।
ਦੱਸੋ ਹੁਣ ਲੋਕਾਂ ਦੇ ਬੋਲਣ ਨਾਲ ਇਹਦੇ ਬੱਚੇ ਨੂੰ ਮੈਂਟਲੀ ਡਿਸਟਰਬ ਹੁੰਦਾ ਆ। ਸ਼ਰਮ ਕਰ ਕੁਛ, ਤੈਨੂੰ ਪਤਾ ਵੀ ਹੈ ਤੂੰ ਕੀ ਬੋਲ ਰਹੀ ਆ? ਤੈਨੂੰ ਪਤਾ ਮੈਂਟਲੀ ਡਿਸਟਰਬ ਕੀ ਹੁੰਦਾ ਹੈ, ਕਿੱਦਾਂ ਹੁੰਦਾ ਹੈ? ਸ਼ਰਮ ਕਰ, ਤੂੰ ਸਾਰਾ ਕੁਛ ਆਪਦੇ ਨਿਆਣੇ ਨੂੰ ਕਹੀ ਜਾਂਦੀ ਆ। ਨਿਆਣੇ ਦੇ ਲਈ ਕੁਛ ਮਾੜਾ ਲਫ਼ਜ਼ ਬੋਲਣ ਤੋਂ ਵੀ ਬੰਦਾ ਡਰਦਾ ਹੈ। ਜੇ ਹੋਵੇ ਵੀ ਕੋਈ ਉੱਦਾਂ ਦੀ ਪ੍ਰੋਬਲਮ ਤਾਂ ਵੀ ਨਹੀਂ ਬੰਦਾ ਕਹਿੰਦਾ ਹੈਗਾ ਵੀ ਨਹੀਂ ਨਹੀਂ ਮੇਰਾ ਨਿਆਣਾ ਠੀਕ ਆ। ਇਹ ਇਹ ਗੰਦੀ ਜਨਾਨੀ ਵਿਊ ਦੇ ਚੱਕਰ ਦੇ ਵਿੱਚ ਆਪਦੇ ਨਿਆਣੇ ਨੂੰ ਹੀ ਕਿੱਦਾਂ ਕਿੱਦਾਂ ਦੀਆਂ ਬਿਮਾਰੀਆਂ ਕੱਢੀ ਜਾਂਦੀ ਆ। ਅੱਗੇ ਲੋਕੀ ਹੁੰਦੇ ਸੀ, ਕਹਿਣਾ ਮੂੰਹ 'ਚੋਂ ਇੱਦਾਂ ਦਾ ਕੋਈ ਲਫ਼ਜ਼ ਨਾ ਕੱਢੋ, ਕਹਿਣਾ ਇਹ ਗੰਦੀ ਭਾਖਿਆ ਕਰਦਾ ਇਹ, ਇਹਨੂੰ ਇੱਦਾਂ ਹਟਾ ਲਓ। ਇਹ ਆਪ ਹੀ ਆਪਦੇ ਨਿਆਣੇ ਲਈ ਕੱਢੀ ਜਾਂਦੀ ਆ। ਹਾਏ ਹਾਏ, ਕਿੱਥੇ ਜਾਣਾ, ਤੈਨੂੰ ਅਕਲ ਨਾਂ ਦੀ ਚੀਜ਼ ਹੈ ਨਹੀਂ ਤੈਨੂੰ? ਸੱਚੀ ਤੇਰਾ ਦਿਮਾਗ ਇੰਨਾ ਪੈਸੇ ਨੇ ਖਰਾਬ ਕਰ ਦਿੱਤਾ ਆ, ਹੈ ਨਾ। ਉਹਦੇ ਕੋ ਉਹਨੂੰ ਕੋਈ ਰੱਬ ਦਾ ਨਾਂ ਲੈਣਾ ਸਿਖਾ, ਕੋਈ ਹੋਰ ਕੰਮ ਕਰਨਾ ਸਿਖਾ, ਜ਼ਰੂਰੀ ਤੂੰ ਰੀਲਾਂ ਹੀ ਬਣਾਉਣੀਆਂ? ਸੋ ਗਾਇਸ, ਜਿਹੜੀ ਰੀਲ ਦੀ ਇਹ ਗੱਲ ਕਰਦੀ ਆ ਨਾ ਵੀ ਲੋਕਾਂ ਨੇ ਚੱਕੀ ਆ, ਉਹ ਮੈਂ ਅੱਗੇ ਲਾਉਣੀ ਆ ਕਿਹੜੀ ਰੀਲ ਦੀ ਇਹ ਗੱਲ ਕਰਦੀ।
ਨੇ।
ਤੇ ਦੇਖ ਬੱਚੇ ਮੈਨੂੰ ਲਾਟ ਕਿਸੇ ਦੀ, ਇੱਕ ਵਾਰੀ ਦੇਣੀ ਜਾਨ ਰੱਬ ਨੂੰ, ਤੈਨੂੰ ਹੈ ਨਹੀਂ ਘਬਰਾਹਟ ਕਿਸੇ ਦੀ।
ਇਸ ਰੀਲ ਦੀ ਗੱਲ ਕਰਦੀ ਹੈ, ਹਨਾ। ਦੱਸੋ, ਆਹ ਰੀਲ ਇੱਦਾਂ ਬਣਾਉਣ ਵਾਲੀ ਹੈ? ਤੈਨੂੰ ਸ਼ਰਮ ਨਾਂ ਦੀ ਚੀਜ਼ ਹੈ ਨਹੀਂ? ਮੁੰਡਾ ਤੇਰਾ ਸੁੱਤਾ ਪਿਆ, ਤੂੰ ਉਹਦੇ ਲਾਗੇ ਕਿੱਦਾਂ ਦੀਆਂ ਗਾਣੇ ਆ, ਤੇਰੀ ਕਿਹੜੇ ਲਿਪਸਿੰਗ ਕਰ ਰਹੀ ਆ, ਹਨਾ? ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਕਹਿੰਦੀ ਵੀ ਤੂੰ ਪੰ ਤੁਸੀਂ ਪੰਦਰਾਂ ਸੈਕਿੰਡ ਦੀ ਰੀਲ ਦੇ ਵਿੱਚੋਂ ਜੱਜ ਕਰ ਲੈਂਦੇ ਆ, ਮੈਂ ਤਾਂ ਇੰਨੇ ਚਿਰ ਦੀ। ਤੂੰ ਪੰਦਰਾਂ ਨਹੀਂ, ਤੂੰ ਪੰਦਰਾਂ ਵੀਹ ਰੀਲਾਂ ਪਾਈਆਂ ਆ, ਤੇ ਉਹ ਮੈਂ ਅੱਗੇ ਸਕਰੀਨਸ਼ਾਟ ਲਾਉਂਗੀ। ਰੀਲਾਂ, ਰੋਜ਼ ਵਲੋਗ, ਦੋ ਦੋ ਚੈਨਲਾਂ 'ਤੇ ਗਾਇਜ਼, ਇੱਕ 'ਤੇ ਵੀ ਨਹੀਂ। ਤੁਸੀਂ ਆਪ ਦੇਖ ਲਓ। ਆਹ ਆ ਰੀਲਾਂ ਅਤੇ ਵਲੋਗ। ਇਹ ਮੈਨੂੰ ਮੇਰੇ ਪੱਚੀ ਤੀਹ ਬਣ ਜਾਣੇ ਆ ਇੱਕ ਚੈਨਲ ਦੀ ਸਿਰਫ। ਮੀਨੂ ਸੇਰਾ, ਪਤਾ ਨਹੀਂ ਸਰਾਂ ਵਲੋਗ ਕਿਹੜੇ, ਜਾਣੀ ਇਹਦੇ ਦੋ ਚੈਨਲ ਆ ਅਤੇ ਸਿਰਫ ਇੱਕ ਚੈਨਲ ਦੇ ਵਲੋਗ ਅਤੇ ਰੀਲਾਂ ਆ, ਸ਼ੋਰਟ ਰੀਲਾਂ, ਹੈ ਨਾ। ਦੱਸੋ, ਹਜੇ ਕਹਿੰਦੀ ਮੈਂ ਤਾਂ ਉੱਥੇ ਪੰਦਰਾਂ ਸਕਿੰਟ ਦੀ ਰੀਲ ਬਣਾਉਂਦੀ। ਅਤੇ ਉਹ ਮਰ ਜਾ ਤੂੰ ਇੱਦਾਂ ਦੀ, ਤੂੰ ਇੱਥੇ ਗੱਡੀ ਥੱਲੇ ਆ ਜਾ। ਤੇਰੇ ਗੱਡੀ ਕਾਹਦੇ ਨਹੀਂ ਤੇਰੇ ਤੇ ਘਰ ਵਾਲੇ ਨੇ ਕੱਲ੍ਹ ਗੱਡੀ ਚਲਾਉਂਦਾ ਸੀ, ਤੈਨੂੰ ਨਾਲ ਬਿਠਾ ਕੇ ਟਰੱਕ ਟਰੁੱਕ ਥੱਲੇ ਕਾਹਤੇ ਨਹੀਂ ਵਾੜੀ? ਮੱਝ ਕਿਸੇ ਥਾਂ ਦੀ। ਅਤੇ ਆਹ ਇਹਦੀਆਂ ਇੰਸਟਾਗ੍ਰਾਮ 'ਤੇ ਰੀਲਾਂ ਆ, ਦੇਖ ਲਓ ਇੰਸਟਾਗ੍ਰਾਮ 'ਤੇ ਕਿੰਨੀਆਂ ਰੀਲਾਂ ਆ, ਹੈ ਨਾ। ਦੋ ਯੂਟਿਊਬ ਦੇ ਚੈਨਲ, ਤੀਜਾ ਇੰਸਟਾਗ੍ਰਾਮ, ਹੈ ਨਾ। ਵਲੋਗ ਅਤੇ ਰੀਲਾਂ ਅਤੇ ਕੀ ਸ਼ੋਰਟ ਸ਼ੋਰਟ ਹਾਂ, ਵਲੋਗ, ਸ਼ੋਰਟ ਅਤੇ ਰੀਲਾਂ ਇੰਸਟਾਗ੍ਰਾਮ ਦੀਆਂ। ਕਿੰਨਾ ਕੁ ਸਾਰੀ ਦਿਹਾੜੀ ਤੇਰੇ। ਅੱਛਾ, ਲਾਈਵ ਅਲੱਗ ਆ, ਲਾਈਵ ਵੀ ਆਉਂਦੀ ਸੀ ਰੋਜ਼ ਇਹ ਹੋਸਪਿਟਲ 'ਚੋਂ, ਉਹ ਅਲੱਗ ਆ। ਤੂੰ ਕਹਿੰਦੀ ਵੀ ਤੂੰ ਪੰਦਰਾਂ।
ਨਹੀਂ ਫਿਰ ਆਹ ਮੁਜਰਾ ਵੀ ਆਪਦੇ ਮੁੰਡੇ ਦਾ ਦਿਲ ਵਹਿਲਾਉਣ ਨੂੰ ਕਰਦੀ ਹੋਣੀ ਆ, ਹੈ ਨਾ? ਤੇ ਇੱਥੇ ਜਿਹੜਾ ਤੂੰ ਹਾ ਤੀਵੀਂ ਆਦਮੀ ਤੁਸੀਂ ਗੰਦ ਪਾਇਆ ਨੱਚ ਨੱਚ ਕੇ, ਗ- ਕੀ ਤੁਹਾਨੂੰ ਕਵੇ ਸੱਚੀ। ਕਹਿੰਦੀ ਮੈਂ ਆਪਦੇ ਮੁੰਡੇ ਲਈ ਕਰਦੀ ਹਾਂ। ਆਹ ਦੇਖੋ, ਇਹਦੇ ਇੱਥੋਂ ਲੱਗਦਾ ਹੈ ਵੀ ਇਹਨੂੰ ਕੋਈ ਇਹਦੇ ਘਰੇ ਕੋਈ ਪ੍ਰੋਬਲਮ ਆ, ਨਿਆਣਾ ਕੋਈ ਸਿੱਕ ਆ, ਹੈ ਨਾ? ਡਿਪਰੈਸ਼ਨ ਵਗੈਰਾ ਤਾਂ ਦੂਰ ਦੀ ਗੱਲ ਆ, ਮੈਂਟਲੀ ਪਰੇਸ਼ਾਨ ਤਾਂ ਦੂਰ ਦੀ ਗੱਲ ਆ, ਕੋਈ ਪ੍ਰੋਬਲਮ ਲੱਗਦੀ ਹੈ ਇੱਥੋਂ ਇਹਨੂੰ?
आप ही देवरानी को समझ लो कि ये नहीं चाहती, बात खत्म।
मैं देवरानी को बहुत चाहती हूँ, बहन सी मानती हूँ, लेकिन देवरानी मुझे समझती नहीं है।
देवरानी आपको नहीं समझती?
नहीं गुरुजी, कहती कि मैं
तो आ, आ, सुनो, आप ही देवरानी को समझ लो कि ये नहीं चाहती।
ਤੇ ਆਹ ਦੇਖ ਲਓ, ਹੈ ਨਾ, ਤਿਆਰ ਸ਼ਿਆਰ ਹੋ ਕੇ ਕਿੱਦਾਂ ਇਹਨਾਂ ਨੇ ਹਸਪੀਟਲ, ਆਹ ਹਸਪੀਟਲ ਦੀ ਰੀਲ ਆ ਜਿੱਥੇ ਮੁੰਡਾ ਕਮਰੇ 'ਚ ਲੰਮਾ ਪਿਆ ਆ, ਇਹ ਉੱਥੋਂ ਦੀ ਰੀਲ ਆ ਜਦੋਂ ਦੂਜੀ ਵਾਰ ਉਹ ਐਡਮਿਟ ਹੋਇਆ, ਹੈ ਨਾ? ਸ਼ਰਮ ਕਰ ਕੁਛ, ਹੋਰ ਤੈਨੂੰ ਕੀ ਕੀ ਦਿਖਾਈਏ ਤੇਰੇ ਕਾਰਨਾਮੇ, ਫੇਰ ਵੀ ਨਹੀਂ ਸ਼ਰਮ ਆਉਂਦੀ। ਇਹਨੂੰ ਗਾਇਜ਼ ਦੇਖਣਾ ਘਟਾਵੋ, ਇਹਨੂੰ ਆਪ ਤਾਂ ਅਕਲ ਆਉਣੀ ਹੈ, ਇਹਨੂੰ ਇੱਦਾਂ ਅਕਲ ਨਹੀਂ ਆਉਣੀ। ਇਹਨੂੰ ਹੁਣ ਪੈਸੇ ਮੈਂਟਲ ਹੋ ਗਈ ਇਹ, ਪਾਗਲ ਹੋ ਗਈ ਪੈਸੇ ਨਾਲ। ਜੇ ਆਪਾਂ ਦੇਖਣਾ ਘਟਾਵਾਂਗੇ, ਆਪੇ ਪੈਸੇ ਘੱਟ ਆਉਣਗੇ ਤਾਂ ਆਪੇ ਹੀ ਅਕਲ ਟਿਕਾਣੇ ਆਊਗੀ, ਹੈ ਨਾ? ਤੇ ਹੁਣ ਇਹ ਹੋ ਗਈ ਪਾਗਲ, ਤੇ ਤੁਹਾਡੇ ਹੱਥ ਵੱਸ ਆ ਵੀ ਤੁਸੀਂ ਇਹਨੂੰ ਰੋਕ ਨੱਥ ਪਾਉਣੀ ਆ ਭੂਸਰੀ ਸਾਂਢ ਨੂੰ ਕਿ ਨਹੀਂ, ਹੈ ਨਾ? ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਸੋਹਣਾ ਜਿਹਾ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।